ਚੱਲ।
ਸੁਣਿਆ ਮੈਂ ਸਾਧਾ ਤੇਰੀ ਸ਼ੋਭਾ ਬੜੀ ਐ, ਕਾਲੀ ਤੇ ਮਸਾਣੀ ਮੋਹਣੀ ਨਾਲ ਖੜੀ ਐ। ਸੁਣਿਆ ਮੈਂ ਸਾਧਾ ਤੇਰੀ ਸ਼ੋਭਾ ਬੜੀ ਐ, ਕਾਲੀ ਤੇ ਮਸਾਣੀ ਮੋਹਣੀ ਨਾਲ ਖੜੀ ਐ। ਚਾਹ ਦੀ ਗਲਾਸੀ ਵਿੱਚ ਫੀਮ ਖੋਰਦਾ, ਚਾਹ ਦੀ ਗਲਾਸੀ ਵਿੱਚ ਫੀਮ ਖੋਰਦਾ। ਅੱਜ ਪਤਾ ਲੱਗੂ, ਅੱਜ ਪਤਾ ਲੱਗੂ, ਅੱਜ ਪਤਾ ਲੱਗੂ ਅਮਲੀ ਦੀ ਤੋਰ ਦਾ। ਅੱਜ ਪਤਾ ਲੱਗੂ ਅਮਲੀ ਦੀ ਤੋਰ ਦਾ। ਸੱਪ ਦੀ ਮਣੀ ਦੇ ਵਾਂਗੂ ਮਾਲਾ ਚਮਕੇ, ਲੰਘ ਜਾਣਾ ਕੋਲ ਦੀ ਵਰੋਲਾ ਬਣ ਕੇ।
ਫਿਰ ਕਿਸੇ ਵੀਰ ਨੇ ਘਰ ਦੇ ਕਣ ਪਾਏ ਐ, ਬੱਚੇ ਦੇ ਸੰਜੋਗਾਂ ਦੇ ਵਿਰਵਾ ਹੋਵੇ ਵਿੱਚ, ਕਿਸੇ ਵੀਰ ਨੇ ਕਣ ਪਾਏ ਐ, ਜੇ ਕੋਈ ਵੀਰ ਹੈ ਤਾਂ ਆ ਸਕਦਾ। ਕਿਸੇ ਵੀਰ ਨੇ ਕਣ ਪਾਏ ਐ, ਘਰ ਦੇ ਤਾਂ ਬੱਚੇ ਦੇ ਸੰਜੋਗਾਂ ਦੇ ਕਣ ਐ। ਜੇ ਕੋਈ ਮੇਰਾ ਵੀਰ ਹੈ ਤਾਂ ਆ ਸਕਦਾ ਹੈ। ਇੱਕ ਹੈ, ਦੋ ਹੈ, ਤਿੰਨ ਹੈ, ਖੜੇ ਹੋ ਜਾਓ। ਪਰਿਵਾਰ ਦੇ ਵਿੱਚ ਨਾਮ ਹੋਵੇ ਕੋਈ ਕਰਮਜੀਤ ਜਾਂ ਪਰਮਜੀਤ, ਕਰਮਜੀਤ ਨਾਮ ਹੋਵੇ। ਹੈਗੀ ਹੈ, ਆ ਜਾ ਫਿਰ, ਚੱਲ।
ਸੱਪ ਦੀ ਮਣੀ ਦੇ ਵਾਂਗੂ ਮਾਲਾ ਚਮਕੇ, ਲੰਘ ਜਾਣਾ ਕੋਲ ਦੀ ਵਰੋਲਾ ਬਣ ਕੇ। ਸੱਪ ਦੀ ਮਣੀ ਦੇ ਵਾਂਗੂ ਮਾਲਾ ਚਮਕੇ, ਲੰਘ ਜਾਣਾ ਕੋਲ ਦੀ ਵਰੋਲਾ ਬਣ ਕੇ। ਬੁੱਲ੍ਹੀਆਂ ਦੇ ਨਾਲ ਤੂੰ ਪਤਾਸੇ ਭੋਰਦਾ, ਬੁੱਲ੍ਹੀਆਂ ਦੇ ਨਾਲ ਤੂੰ ਪਤਾਸੇ ਭੋਰਦਾ। ਅੱਜ ਪਤਾ ਲੱਗੂ, ਅੱਜ ਪਤਾ ਲੱਗੂ।
ਘਰ ਵਾਸਤੇ ਪੁੱਛਣ ਆਏ ਹੋ ਤੁਸੀਂ? ਹੁਣ ਆਏ ਪੁੱਛਦੇ ਹੋ ਬਾਬਾ ਸਾਡੇ ਘਰ ਦੇ ਵਿੱਚ ਕੀ ਦਿੱਕਤ, ਕਿਉਂ ਇੰਨੀਆਂ ਟੈਨਸ਼ਨਾਂ ਚੱਲੀ ਜਾਂਦੀਆਂ, ਕਰਦੇ ਕੀ ਆ, ਹੁੰਦਾ ਕੀ ਹੈ? ਬੜਾ ਖੁਸ਼ ਹੋ ਕੇ ਗਾਂਹ ਨੂੰ ਹੱਥ ਪਾਉਣੇ, ਪਛਾਣ ਨੂੰ ਜਾਂਦੇ ਆ। ਜਿੱਥੇ ਪੈਸਾ ਟਕਾ ਲਾਉਣਾ ਚਾਹੁੰਦੇ ਉੱਥੇ ਨੀ ਲੱਗਦਾ, ਹੋਰ ਪਾਸੇ ਜਾਂਦਾ। ਅਚਾਨਚੱਕ ਸਰੀਰ ਦੇ ਵਿੱਚ ਦਿੱਕਤ ਬਣਦੀ ਹੈ, ਦਰਦ ਦੀ ਕਹਾਣੀ ਬਣਦੀ ਹੈ। ਕਿਹਦੇ ਬਣਦੀ ਹੈ? ਦੋ ਜਣੇ ਕਿੱਥੇ ਆ ਪਰਿਵਾਰ 'ਚ? ਇਸ ਟਾਈਮ ਦੋ ਜਣੇ ਕਿੱਥੇ ਰਹਿੰਦੇ ਆ ਘਰ ਦੇ ਵਿੱਚ? ਦੋ ਹੀ ਹੈ। ਚੱਲ ਕਹਿੰਦਾ ਲਿਆ ਖਬਰ ਫੜ ਕੇ।
ਅਮਲੀ ਦਾ ਬੋਲ ਤਿੱਖਾ ਤੀਰ ਵਰਗਾ, ਪੈਦਾ ਨਹੀਂ ਹੋਣਾ ਕੋਈ ਫਕੀਰ ਵਰਗਾ।
ਪੈਦਾ ਨਹੀਂ ਹੋਣਾ ਕੋਈ ਫਕੀਰ ਵਰਗਾ, ਪੈਦਾ ਨਹੀਂ ਹੋਣਾ ਕੋਈ ਫਕੀਰ ਵਰਗਾ,
ਅਮਲੀ ਦਾ ਬੋਲ ਤਿੱਖਾ ਤੀਰ ਵਰਗਾ, ਪੈਦਾ ਨਹੀਂ ਹੋਣਾ ਕੋਈ ਫਕੀਰ ਵਰਗਾ।
ਪੈਦਾ ਨਹੀਂ ਹੋਣਾ ਕੋਈ ਫਕੀਰ ਵਰਗਾ, ਪੈਦਾ ਨਹੀਂ ਹੋਣਾ ਕੋਈ ਫਕੀਰ ਵਰਗਾ।
ਬੁੱਲੀਆਂ ਦੇ ਨਾਲ ਤੂੰ ਪਤਾਸੇ ਭੋਰਦਾ, ਬੁੱਲੀਆਂ ਦੇ ਨਾਲ ਤੂੰ ਪਤਾਸੇ ਭੋਰਦਾ। ਅੱਜ ਪਤਾ ਲੱਗੂ, ਅੱਜ ਪਤਾ ਲੱਗੂ, ਅੱਜ ਪਤਾ ਲੱਗੂ ਅਮਲੀ ਦੀ ਤੋਰ ਦਾ।
ਪਤਾ ਲੱਗੂ ਅਮਲੀ ਦੀ ਤੋਰ ਦਾ, ਅੱਜ ਪਤਾ ਲੱਗੂ ਅਮਲੀ ਦੀ ਤੋਰ ਦਾ।
ਅੱਜ ਪਤਾ ਲੱਗੂ ਅਮਲੀ ਦੀ ਤੋਰ ਦਾ।
ਜੋ ਕੰਮ ਬਾਪੂ ਜੀ ਤੁਸੀਂ ਸੋਚਦੇ ਹੋ, ਕੰਮ ਸਿਰੇ ਨਹੀਂ ਚੜੀ ਜਾਂਦੇ। ਆ ਗਈ ਸਮਝ? ਐਂ ਲੱਗਦਾ ਜਿਵੇਂ ਚਾਰੇ ਪਾਸਿਓਂ ਕੋਈ ਜਿੰਦਾ ਹੀ ਲੱਗਿਆ ਪਿਆ। ਸਹੀ ਹੈ ਗੱਲ? ਕੋਈ ਕੰਮ ਨਹੀਂ ਸਿਰੇ ਚੜਦਾ। ਅੱਜ ਇਹ 5-6 ਸਾਲ ਹੋ ਗਏ ਦਿੱਕਤਾਂ ਚੱਲੀ ਜਾਂਦੇ ਨੂੰ ਘਰ ਦੇ ਵਿੱਚ। ਦਬਾਅ ਦੀ ਕਹਾਣੀ ਬਣਦੀ ਹੈ, ਕਿਹਦੇ ਬਣਦੀ ਹੈ? ਪਰ ਦਬਾਅ ਦੀ ਕਹਾਣੀ ਜ਼ਰੂਰ ਬਣਦੀ ਹੈ, ਦਬਾਅ ਦੇ ਵਿੱਚ ਕੁਝ ਵਿਖਦਾ ਨਹੀਂ। ਸੱਚ ਹੈ ਗੱਲ? ਕਾਲਜੇ ਦੇ ਵਿੱਚ ਦਰਦ ਦੀ ਕਹਾਣੀ ਬਣਦੀ ਹੈ, ਕਿਹਦੇ ਬਣਦੀ ਹੈ? ਅੱਜ ਤੋਂ ਕੁਛ ਟਾਈਮ ਪਹਿਲਾਂ ਪੌਣ ਲੱਗਦੀ ਹੁੰਦੀ ਸੀ, ਕਿਤੇ ਲੱਗਦੀ ਹੁੰਦੀ ਸੀ? ਚੱਲ।
ਕੌਣ ਕਰੂ ਰੀਸ ਸਾਡਾ ਤੇਰੀ ਪੌਣ ਦੀ, ਚੱਕਰੀ ਬਣਾਤੀ ਬਾਬਾ ਤੁਸੀਂ ਧੌਣ ਦੀ।
ਚੱਕਰੀ ਬਣਾਤੀ ਬਾਬਾ ਮੇਰੀ ਧੌਣ ਦੀ, ਚੱਕਰੀ ਬਣਾਤੀ ਬਾਬਾ ਮੇਰੀ ਧੌਣ ਦੀ।
ਕੌਣ ਕਰੂ ਰੀਸ ਸਾਡਾ ਤੇਰੀ ਪੌਣ ਦੀ, ਚੱਕਰੀ ਬਣਾਤੀ ਬਾਬਾ।
ਅੱਗੇ ਜੋ ਮਾਲਕ ਤੋਂ ਤੁਸੀਂ ਮੰਗਿਆ, ਮਾਲਕ ਤੁਹਾਨੂੰ ਦਿੰਦਾ ਸੀਗਾ, ਮਾਲਕ ਤੁਹਾਡੀਆਂ ਬੇੜੀਆਂ ਬੰਨੇ ਲਾਉਂਦਾ ਸੀਗਾ। ਸੱਚ ਹੈ ਗੱਲ? ਆਹ ਜਿਹੜੀ ਦਿੱਕਤ ਤੁਹਾਡੇ ਪਰਿਵਾਰ ਦੇ ਵਿੱਚ ਚੱਲਦੀ ਆ, ਮੈਂ ਨਹੀਂ ਕਹਿੰਦਾ ਤੇਰੇ ਤੇ ਇਕੱਲੇ ਚੱਲਦੀ ਹੈ, ਤੁਹਾਡੇ ਭਾਈ ਤੇ ਵੀ ਦਿੱਕਤ ਚੱਲਦੀ ਹੈ। ਕੀ ਕਹਿਣਾ ਮੈਂ? ਦੋ ਭਾਈ ਕੌਣ ਹੈ? ਉਹਨਾਂ ਦੇ ਪਰਿਵਾਰ 'ਚ ਵੀ ਦਿੱਕਤ ਹੈ। ਕਸਰ ਦੀ ਕਹਾਣੀ ਬਣਦੀ ਸੀ, ਜਨਾਨੀ ਨੂੰ ਕੀ ਲੱਗਦੀ ਹੋ?
ਮੇਰੀ ਭਰਜਾਈ ਹੈ।
ਚੱਲ।
ਅਮਲੀ ਦਾ ਬੋਲ ਤਿੱਖਾ ਤੀਰ ਵਰਗਾ, ਪੈਦਾ ਨਹੀਂ ਹੋਣਾ ਕੋਈ ਫਕੀਰ ਵਰਗਾ।
ਪੈਦਾ ਨਹੀਂ ਹੋਣਾ ਕੋਈ ਫਕੀਰ ਵਰਗਾ, ਪੈਦਾ ਨਹੀਂ ਹੋਣਾ ਕੋਈ ਫਕੀਰ ਵਰਗਾ।
ਅਮਲੀ ਦਾ ਬੋਲ ਤਿੱਖਾ ਤੀਰ ਵਰਗਾ, ਪੈਦਾ ਨਹੀਂ ਹੋਣਾ ਕੋਈ ਫਕੀਰ।
ਪਰ ਅੱਜ ਨਹੀਂ ਬਣਦੀ। ਫਿਰ ਸੰਜੋਗਾਂ ਦੇ ਵਿੱਚ ਦਿੱਕਤ ਕਿਤੇ ਬਣੀ ਹੈ? ਰਿਸ਼ਤਾ ਸਿਰੇ ਕਿਹਦਾ ਨਹੀਂ ਚੜਦਾ? ਤੁਹਾਡੇ ਬੱਚੇ ਦਾ ਨਹੀਂ ਚੜਦਾ। ਇੱਕ ਲੜਕਾ ਹੈ, ਪੱਕੀ ਹੈ ਗੱਲ। ਚੱਲ ਵੀ ਇਹਦੀ ਵੀ ਲਿਆ ਕੇ ਖਬਰ।
ਕੌਣ ਕਰੂ ਰੀਸ ਸਾਦਾ ਤੇਰੀ ਪਾਉਣ ਦੀ, ਚੱਕਰੀ ਬਣਾਤੀ ਬਾਬਾ ਤੁਸੀਂ ਧੋਣ ਦੀ।
ਚੱਕਰੀ ਬਣਾਤੀ ਬਾਬਾ ਮੇਰੀ ਧੌਣ ਦੀ, ਚੱਕਰੀ ਬਣਾਤੀ ਬਾਬਾ ਮੇਰੀ ਧੌਣ ਦੀ।
ਕੌਣ ਕਰੂ ਰੀਸ ਸਾਦਾ ਤੇਰੀ ਪਾਉਣ ਦੀ, ਚੱਕਰੀ ਬਣਾਤੀ ਬਾਬਾ ਤੁਸੀਂ ਧੋਣ ਦੀ।
ਚੱਕਰੀ ਬਣਾਤੀ ਬਾਬਾ ਮੇਰੀ ਧੌਣ ਦੀ, ਚੱਕਰੀ ਬਣਾਤੀ ਬਾਬਾ ਮੇਰੀ ਧੌਣ ਦੀ।
ਪਹਿਲਾਂ ਇੰਜ ਪਾਵੇ ਜਿਵੇਂ ਬੱਚਾ
ਗੱਦੀ ਕਰਦੇ ਸੀ ਤੁਸੀਂ, ਕਿੰਨਾ ਟਾਈਮ ਕਰੀ ਹੈ, ਗੱਦੀ ਤੁਹਾਡੀ ਬੰਦ ਹੋ ਚੁੱਕੀ ਹੈ। ਪੀਰ ਕੋਟਲੇ ਨੂੰ ਮੰਨਦੇ ਸੀ, ਪੀਰ ਲੱਖਾਂ ਦੇ ਦਾਤੇ ਨੂੰ ਮੰਨਦੇ ਸੀ। ਗੱਦੀ ਤੁਸੀਂ ਕੁਛ ਟਾਈਮ ਚੱਲੀ ਹੈ। ਧੂਣਾ ਕਿੱਥੇ ਲੱਗਿਆ ਸੀ? ਧੂਣਾ ਬੰਦ ਹੋ ਗਿਆ, ਗੋਲ ਸੀ ਰੇਤਾ ਵਰਗਾ, ਛੁੱਟੀ ਹੋ ਗਈ। ਪਲਾਟ ਕਿੱਥੇ ਵੇਚਿਆ? ਜਿੱਥੇ ਧੂਣਾ ਲੱਗਿਆ ਸੀ। ਚੱਲ ਕਹਿੰਦਾ
ਕੌਣ ਕਰੂ ਰੀਸ ਸਾਦਾ ਤੇਰੀ ਪਾਉਣ ਦੀ, ਚੱਕਰੀ ਬਣਾਤੀ ਬਾਬਾ ਤੁਸੀਂ ਧੋਣ ਦੀ।
ਚੱਕਰੀ ਬਣਾਤੀ ਬਾਬਾ ਤੁਸੀਂ ਧੌਣ ਦੀ, ਚੱਕਰੀ ਬਣਾਤੀ ਬਾਬਾ ਤੁਸੀਂ ਧੌਣ ਦੀ।
ਕੌਣ ਕਰੂ ਰੀਸ ਸਾਦਾ।
ਤੁਹਾਡੇ ਵਹਿਮ ਜੱਜਦਾ ਕਿਤੇ ਉਹ ਪਲਾਟ ਦੀ ਨਾ ਦਿੱਕਤ ਪੈ ਗਈ ਹੋਵੇ। ਅੱਜ ਜੋਤਾਂ ਜਗੀ ਜਾਂਦੀਆਂ ਤੁਹਾਡੇ ਕਮਰੇ ਦੇ ਵਿੱਚ। ਦੋ ਕਮਰੇ ਕਿੱਥੇ ਐ? ਉੱਥੇ ਵੀ ਦੋ ਜੋਤਾਂ ਜਗਦੀਆਂ ਸੀ ਕੰਨੀ ਵਾਲਾ ਕਮਰੇ 'ਚ। ਕੰਨੀ ਵਾਲੇ ਕਮਰੇ 'ਚ ਤੁਹਾਡੇ ਜੋਤਾਂ ਜਗਦੀਆਂ ਸੀਗੀਆਂ। ਕੰਧ ਦੇ ਨਾਲ ਧੂਣਾ ਦਿਖਾਈ ਜਾਂਦਾ ਬਾਬਾ। ਸੱਚ ਹੈ। ਉਹ ਪਲਾਟ ਤੁਸੀਂ ਵੇਚਤਾ, ਉਸ ਪਲਾਟ ਦਾ ਕੋਈ ਮਸਲਾ ਚੱਲੀ ਜਾਂਦਾ। ਕੀ ਮਸਲਾ? ਕੋਈ ਪੈਸਿਆਂ ਦਾ ਹੈ, ਕੀ ਲੈਣਾ ਦੇਣਾ ਹੈ? ਉਹਨੇ ਦਿੱਤੇ ਨਹੀਂ। ਹਾਂਜੀ, ਦੇਖ ਬਾਪੂ, ਇਹ ਮਾਲਕ ਨੂੰ ਪਤਾ, ਪੀਰ ਪਾਤਸ਼ਾਹ ਨੂੰ ਪਤਾ ਕੀ ਗੱਲ ਬਣ ਗਈ ਗੱਦੀ ਤੇ। ਗੱਦੀ ਰੁਕ ਚੁੱਕੀ ਹੈ ਜਮਾ। ਖੇਤਰਪਾਲ ਬਾਬੇ ਦੀ ਔਕੜ ਪਈ ਖੜੀ ਹੈ, ਮਾਤਾ ਜੀ ਤੇ ਔਕੜ ਹੈ, ਸਰੀਰ ਜਮਾ ਵੱਜ ਚੁੱਕਿਆ ਹੈ। ਐਵੇਂ ਗੱਲ ਹੈ। ਪੌਣ ਬੰਦ ਹੋ ਗਈ ਕਿ ਤੁਹਾਡੀ? ਸਾਧ ਨੂੰ ਮੰਨਦੇ ਸੀ? ਹਾਂਜੀ, ਹਜੇ ਵੀ ਮੰਨਦੇ ਹੋ? ਲੀੜਾ ਲੱਤਾ ਵੀ ਦੇਈ ਜਾਂਦੇ। ਹੁਣ ਐ ਪੁੱਛਦੇ ਹੋ ਕੀ ਗੱਲ ਹੈ ਘਰ ਦੇ ਵਿੱਚ, ਕਿਉਂ ਨਹੀਂ ਰਾਹ ਮਿਲਦਾ, ਕਿਉਂ ਦਿੱਕਤਾਂ ਪਈਆਂ? ਆਹੀ ਗੱਲ ਪੁੱਛਣਾ ਹੈ, ਪੱਕੀ ਹੈ ਗੱਲ। ਜਿਹੜੇ ਸੰਜੋਗਾਂ ਦੇ ਵਿੱਚ ਦਿੱਕਤ ਕਹਿਣੇ ਆ ਤੁਸੀਂ, ਬੱਚਾ ਕੀ ਪਤਾ ਆਪ ਹੀ ਨਹੀਂ ਲੈ ਕੇ ਆਉਂਦਾ ਸੀ ਕਿ ਕਿੱਥੇ ਕੰਮ ਕਰਦਾ ਸੀ ਤੇਰਾ ਲੜਕਾ? ਉੱਥੋਂ
ਕੰਨੀ ਮੁੰਦਰਾਂ ਬਲੌਰੀ ਤੇਰੇ ਵੇ, ਤੇਰੀ ਪੌਣ ਮਾਰਦੀ। ਤੇਰੀ ਪੌਣ ਮਾਰਦੀ ਕਿਹੜੇ ਵੇ ਕਾਤੋਂ ਬਣਿਆ ਸ਼ੁਦਾਈ ਫਿਰਦਾ। ਇਲਮ ਤਾ ਇਕ ਮਾੜਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ ਵੇ, ਇੱਕ ਕਾਲਾ ਦੂਜਾ ਨੂਰੀ। ਆਜਾ।
ਅੱਗ ਦਾ ਚਾਂਸ ਕਿੱਥੇ ਬਣਿਆ ਸੀ? ਜਦੋਂ ਦਾ ਉੱਥੋਂ ਤੁਸੀਂ ਪਲਾਟ ਵੇਚਿਆ ਕੋਈ ਭਾਲ ਨਹੀਂ ਹੋਈ। ਇਹ ਗੱਲ ਵੀ ਸੱਚ ਹੈ, ਉੱਥੋਂ ਹੀ ਪੱਟੇ ਗਏ ਹੋ ਜਿੰਨਾ ਪੱਟੇ ਗਏ ਹੋ। ਗੱਦੀ ਵਾਲੇ ਅੰਦਰ ਅੱਗ ਦਾ ਚਾਂਸ ਬਣਿਆ ਸੀ, ਬਣਿਆ ਸੀ। ਕੱਚਾ ਮਾਸ ਕਿੱਥੇ ਆਇਆ ਸੀ?
ਅੱਜ ਵੀ ਦਿੱਕਤਾਂ ਤੁਹਾਡੇ ਤੇ ਚੱਲੀ ਜਾਂਦੀਆਂ ਨੇ। ਠੀਕ ਆ, ਦੇਖੋ ਭਲਾ ਕਰਨਾ ਮਾਲਕ ਨੇ ਕਰਨਾ, ਫਕੀਰ ਨੇ ਕਰਨਾ, ਕਰ ਦੂਗਾ, ਬੇੜੀਆਂ ਬੰਨੇ ਲਾ ਦੂਗਾ। ਜਦੋਂ ਗਲਤ ਪਹਿਰੇ ਲੱਗ ਜਾਣ ਮਾਲਕ ਨੂੰ ਭਲਾ ਨਹੀਂ ਕਰਨਾ। ਠੀਕ ਹੈ, ਮਾਤਾ ਵੀ ਸਹੀ ਹੋ ਜੂਗੀ, ਬੱਚੇ ਦਾ ਕੰਮ ਵੀ ਸਿਰੇ ਚੜ ਜੂਗਾ। ਸਾਧ ਦਾ ਗਹਿਣਾ ਚੱਕ ਕੇ ਰੱਖ ਦੇ। ਠੀਕ ਹੈ, ਅੱਜ ਤੋਂ 20 ਦਿਨ ਬਾਅਦ ਤੁਹਾਡੇ ਸਾਰੇ ਕੰਮ ਪੂਰਨ ਹੋ ਜਾਣਗੇ। ਮਨਜ਼ੂਰ ਹੈ? ਜਦੋਂ ਕੰਮ ਹੋ ਗਏ, ਕਾਲਾ ਕੁੜਤਾ ਚਾਦਰਾ ਕੌਣ ਪਾਉਂਦਾ ਸੀ? ਕੋਈ ਸਾਧ ਆਏ ਕਿੰਨਾ ਦਾ ਸਿਸਟਮ ਛੇੜਿਆ ਹੈ। ਇਹਦਾ ਗਹਿਣਾ ਚੱਕਦੇ ਬੇੜੀ ਬੰਨੇ ਲਾ। ਸਿਸਟਮ ਇਹਦਾ ਹੀ ਛੇੜਿਆ ਜਿੰਨਾ ਛੇੜਿਆ। ਕੋਈ ਰਿਸ਼ਤੇਦਾਰੀ ਦਾ ਹੈ? ਫਿਰ ਐਵੇਂ ਹੀ ਆ ਗਿਆ ਸੀ, ਇਹ ਕਿਹੜਾ ਗਾਂ ਸੀ ਪਿੱਛੇ ਤੁਰਿਆ ਹੀ। ਕੋਈ ਗੱਲ ਨਹੀਂ, ਭਲਾ ਹੋ ਜੂਗਾ, ਮਾਲਕ ਤੇਰੀਆਂ ਬੇੜੀਆਂ ਬੰਨੇ ਲਾ ਦੂਗਾ। ਠੀਕ ਆ, ਭਲਾਂ ਦੀ ਕਿਸੇ ਨੇ ਚੰਗਾ ਕਰਿਆ ਮਾੜਾ ਕਰਿਆ, ਭਲਾ ਹੋ ਜੂਗਾ। ਕਰਨਾ ਮਾਲਕ ਨੇ ਕਰਨਾ, ਫਕੀਰ ਨੇ ਕਰਨਾ। ਫੇਰੀਆਂ ਲਾਈ ਚੱਲਿਓ ਨੇਚਾ ਕਰਕੇ ਬੇੜੀਆਂ ਬੰਨੇ ਲੱਗ ਜਾਣ, ਮਾਤਾ ਵੀ ਸਹੀ ਹੋ ਜੂਗੀ। ਜਿੱਦੇ ਤੁਹਾਨੂੰ ਜਮਾ ਤਸੱਲੀ ਹੋ ਗਈ, ਉਸ ਤੋਂ ਬਾਅਦ ਆਪਦਾ ਰੱਬ ਰੱਬ। ਠੀਕ ਹੈ ਜੀ, ਕਰਕੇ ਗੱਦੀ ਬੰਨੀ ਹੋਈ ਹੈ। ਠੀਕ ਹੈ, ਸਾਧ ਵੀ ਸਾਥ ਨਹੀਂ ਦੀ ਜਾਂਦੀ, ਪਿੱਛੇ ਹਟਿਆ ਪਿਆ। ਨੇਰ ਆਉਂਦਾ ਜਿੱਥੇ ਅੱਗੇ ਗੱਲ ਆਉਂਦੀ ਸੀ ਹੁਣ ਨਹੀਂ। ਐਵੇਂ ਹੈ ਨਾ ਗੱਲ। ਕਿਸੇ ਨੇ ਚੌਂਕੀ ਛੱਡੀ ਹੋਈ ਹੈ, ਮਸਾਣੀ ਦੀ ਛੱਡੀ ਹੈ, ਉਹ ਤੋਂ ਬਾਅਦ ਠੱਪ ਹੋ ਗਿਆ। ਘਰ ਤੁਹਾਡੇ ਦੋ ਪਰਿਵਾਰ ਹੈ, ਦੋਨਾਂ ਪਰਿਵਾਰਾਂ ਨੂੰ ਖਤਮ ਕਰਤਾ, ਕੋਈ ਜੀ ਖਤਮ ਕਰਿਆ। ਕੀ ਲੱਗਦਾ? ਹਾਂਜੀ, ਜੋੜ ਜੋੜ ਤੇ ਗਠੀਆ ਬਾਬ ਇੱਥੋਂ ਖਤਮ। ਉਹ ਦਿਨ ਆ ਗਏ, ਆਹ ਦਿਨ ਦੇਖਣੇ ਪੈ ਗਏ ਆਰਾਮ ਪਰਿਵਾਰ। ਠੀਕ ਆ ਅੰਕਲ, ਮਾਲਕ ਭਲਾ ਕਰ ਦੂਗਾ ਤੁਹਾਡੀਆਂ ਬੇੜੀਆਂ ਬੰਨੇ। ਜਦੋਂ ਆ ਚੌਂਕੀ ਪਿੱਛੇ ਹਟੂਗੀ, ਦੇਵੀ ਦੇਵਤਾ ਸਾਥ ਦੇਣ ਲੱਗ। ਠੀਕ ਹੈ, ਧੂਣਾ ਤੁਹਾਨੂੰ ਲਾਉਣਾ ਹੀ ਪਊ। ਠੀਕ ਹੈ, ਜਾਂ ਭਲਾ ਉੱਥੋਂ ਕੋਈ ਚੀਜ਼ ਲੈਂਦੀ ਸੀ ਤੁਸੀਂ ਧੂਣੇ ਦੀ? ਕੁਛ ਨਹੀਂ ਲੈਂਦੀ, ਤੁਸੀਂ ਗੱਦੀ ਛੱਡ ਦਿੱਤੀ। ਜਿੱਥੇ ਧੂਣੇ ਦੀ ਸੇਵਾ ਚੱਲਣੀ ਹੈ ਉੱਥੇ ਸਿੱਧੀ ਪਾਠ ਪੂਜਾ ਕੀ ਕੰਮ ਕਰੂਗਾ। ਠੀਕ ਹੈ, ਕੋਈ ਗੱਲ ਨਹੀਂ, ਮਾਲਕ ਤੁਹਾਡਾ ਭਲਾ ਕਰੂ। ਠੀਕ ਹੈ, ਬੇੜੀਆਂ ਬੰਨੇ ਤੁਹਾਡੇ ਬੱਚੇ ਦਾ ਕੰਮ ਸਿਰੇ ਚੜ੍ਹ ਜੂ, ਮਾਤਾ ਵੀ ਸਹੀ ਹੋ ਜੂ, ਤੁਹਾਡੀ ਗੱਦੀ ਚਲਾ ਕਰਨੀ ਹੈ ਗੱਦੀ, ਕੋਈ ਗੱਲ ਨਹੀਂ, ਭਲਾ ਕਰਦਾ। ਠੀਕ ਹੈ, ਮਾਲਕ ਮੂਹਰੇ ਅਰਦਾਸ ਕਰੋ, ਬਾਬਾ ਸਾਡੀਆਂ ਬੇੜੀਆਂ ਬੰਨੇ ਲਾ ਦੇ, ਲਾ ਦੂਗਾ, ਅੱਜ ਤਾਂ ਪੱਕਾ ਹੀ ਲਾ ਦੂ। ਚੱਲ।